ਰਮਦਾਸ ਤੁਸੀਂ ਬੰਨ ਦੇ ਬਿਲਕੁਲ ਨਜ਼ਦੀਕ ਵਸਦਾ ਪਿੰਡ ਮੰਦਰਾਂ ਦੇ ਵਿੱਚ ਬੰਨ ਟੁੱਟ ਕੇ ਸਭ ਤੋਂ ਪਹਿਲਾਂ ਹੜ੍ਹਾਂ ਵਾਲਾ ਪਾਣੀ ਆਇਆ ਸੀ। ਇੱਥੋਂ ਦੇ ਵਸਨੀਕ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਅੱਜ ਤੱਕ ਕੋਈ ਵੀ ਸਰਕਾਰੀ ਮਦਦ ਨਹੀਂ ਆਈ। ਉਹਨਾਂ ਨੇ ਕਿਹਾ ਕਿ ਐਨਜੀਓ ਤੇ ਹੋਰ ਸੰਸਥਾਵਾਂ ਇਸ ਇਲਾਕੇ ਵਿੱਚ ਆਉਂਦੀਆਂ ਹਨ, ਰਾਸ਼ਨ ਪਾਣੀ ਤਾਂ ਉਹਨਾਂ ਨੂੰ ਮਿਲ ਗਿਆ ਹੈ, ਪਰੰਤੂ ਕੋਈ ਵੀ ਹੋਰ ਸਹਾਇਤਾ ਨਹੀਂ ਮਿਲੀ। ਉਹਨਾਂ ਦੇ ਮਕਾਨਾਂ ਦੇ ਵਿੱਚ ਤਰੇੜਾਂ ਪੈ ਗਈਆਂ ਹਨ, ਨੀਹਾਂ ਬੈਠ ਗਈਆਂ ਹਨ। ਜ਼ਿਆਦਾਤਰ ਲੋਕਾਂ ਦੀਆਂ ਛੱਤਾਂ ਬਾਲਿਆਂ ਵਾਲੀਆਂ ਹਨ, ਜੋ ਬਿਲਕੁਲ ਬੇਕਾਰ ਹੋ ਚੁੱਕੀਆਂ ਹਨ। ਉਹਨਾਂ ਨੇ ਅੰਮ੍ਰਿਤਸਰ ਦੇ ਡੀਸੀ ਸ਼੍ਰੀਮਤੀ ਸਾਕਸ਼ੀ ਸਾਹਨੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਪਿੰਡ ਦੀ ਵੀ ਸਾਰ ਲਈ ਜਾਵੇ ਅਤੇ ਉਹਨਾਂ ਨੂੰ ਵੀ ਬੁਨਿਆਦੀ ਸਹੂਲਤਾਂ ਦਿੱਤੀਆਂ ਜਾਣ।
ਅਸੀਂ ਅੱਜ ਤੁਸੀਂ ਬੰਦ ਦੇ ਬਿਲਕੁਲ ਉੱਪਰ ਪਿੰਡ ਮੰਦਰਾਂ ਵਾਲਾ ਵਿਖੇ ਆਏ ਹਾਂ, ਜਿੱਥੋਂ ਦੇ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਪਾਣੀ ਨੇ ਸਾਡੇ ਪਿੰਡ ਵਿੱਚ ਬਹੁਤ ਕਹਿਰ ਵਰਤਾਇਆ ਸੀ ਤੇ ਅਜੇ ਤੱਕ ਸਾਡੇ ਕੋਲ ਕੋਈ ਸਰਕਾਰੀ ਮਦਦ ਨਹੀਂ ਪਹੁੰਚੀ। ਇਹਨਾਂ ਦਾ ਕਹਿਣਾ ਹੈ ਕਿ ਐਨਜੀਓ ਵਾਲੇ ਤੇ ਹੋਰ ਸੁਸਾਇਟੀਆਂ ਵਾਲੇ ਜਾਂ ਲੋਕ ਸਾਡੇ ਕੋਲ ਆਉਂਦੇ ਹਨ, ਰਾਸ਼ਨ ਪਾਣੀ ਭਾਵੇਂ ਸਾਨੂੰ ਮਿਲ ਰਿਹਾ ਹੈ, ਪਰ ਕੋਈ ਫਰਨੀਚਰ ਜਾਂ ਕੋਈ ਸਮਾਨ ਤੋਂ ਅਸੀਂ ਬਿਲਕੁਲ ਵਾਂਝੇ ਹਾਂ। ਤੇ ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਵਸਨੀਕ ਨਾਲ, ਕੀ ਕਹਿਣਾ ਚਾਹੁੰਦੇ ਹਨ?
ਵੀ ਸਾਡੀਆਂ ਛੱਤਾਂ ਵੀ ਜਿਹੜੀਆਂ ਉਹ ਬਾਲਿਆਂ ਹੋਈਆਂ ਨੇ।
ਹਾਂਜੀ, ਇੱਥੇ ਮਤਲਬ ਬਹੁਤ ਨੁਕਸਾਨ ਹੋਇਆ, ਅਜੇ ਤੱਕ ਸਰਕਾਰੀ ਮਦਦ ਕੋਈ ਨਹੀਂ ਪਹੁੰਚੀ। ਆਪਣਾ ਟਾਈਮ ਪਾਸ ਮਤਲਬ ਆਪ ਹੀ ਕਰਨ ਦੇ ਆ। ਕੋਈ ਫਰਨੀਚਰ, ਕੋਈ ਟੀਵੀ, ਕੋਈ ਮਤਲਬ ਇਹੋ ਜਿਹੀ ਕੋਈ ਚੀਜ਼ ਨਹੀਂ ਸਾਨੂੰ ਅਜੇ ਤੱਕ, ਸਾਰਾ ਕੁਝ ਹੀ ਗਰਕ ਗਿਆ ਵਾ। ਆਪਣੇ ਬੱਚਿਆਂ ਦੀਆਂ ਜਾਨਾਂ ਬਚਾਈਆਂ ਵਾ, ਬਾਕੀ ਵਾਸ਼ਿੰਗ ਮਸ਼ੀਨ, ਘਰ ਦੇ ਸਾਰੇ ਘਰ ਝੁੱਕ ਗਏ ਨੇ। ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਵਾ। ਬਿਲਕੁਲ ਅਸੀਂ ਤੁਸੀਂ ਬੰਨ ਦੇ ਸਾਹਮਣੇ ਰਹਿੰਦੇ ਹਾਂ, ਸਾਨੂੰ ਸਮਾਨ ਚੁੱਕਣ ਦਾ ਮੌਕਾ ਤੱਕ ਨਹੀਂ ਮਿਲਿਆ।
ਕਿੰਨੇ ਘਰ ਸਨ ਇੱਥੇ?
ਘਰ ਇੱਥੇ ਮਤਲਬ ਕਿ ਤਕਰੀਬਨ ਪਿੰਡ ਹੀ ਲਾ ਲਓ ਸਾਰਾ ਇੱਧਰਲਾ ਸਾਰਾ ਹੀ।
ਕਿੰਨੀ ਆਬਾਦੀ ਪਿੰਡ ਦੀ?
ਪਿੰਡ ਦੀ ਆਬਾਦੀ ਤਕਰੀਬਨ 600 700 ਹੋਣੀ ਜਾਂ ਇੱਧਰ ਦੀ, 600-700 ਹੈ ਆਬਾਦੀ ਇੱਧਰ ਦੀ। ਤੇ ਜਿਹੜੇ ਨੀਵੇਂ ਘਰ ਆ, ਮਜ਼ਦੂਰ ਲੋਕ ਆ ਸਾਰੇ, ਇਹ ਤਾਂ ਉਹ ਕਮਾਉਣਾ ਉਹ ਖਾਣਾ, ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਤਗੜੇ ਬੰਦੇ ਕੋਲ ਜਾਈ ਜਾਂਦੇ ਆ, ਉਹਨਾਂ ਕੋਲ ਉਹ ਕਹਿ ਦਿੰਦੇ ਵੀ ਇੱਥੇ ਲਾ ਦਿਓ ਤੇ ਆਪਾਂ ਵਰਤਾ ਦਿੰਦੇ ਆ, ਉਹ ਵੀ ਨਹੀਂ ਕੋਈ ਰਾਸ਼ਨ ਪਾਣੀ ਪਹੁੰਚਦਾ। Fastway ਚੈਨਲ ਵਾਲਿਆਂ ਜਿਨ੍ਹਾਂ ਨੇ ਸਾਡਾ ਆਣ ਕੇ ਸਾਰ ਲਈ ਤੁਸੀਂ।
ਕੀ ਨਾਂ ਤੁਹਾਡਾ ਭਾਜੀ?
ਮੇਰਾ ਨਾਮ ਸਿੰਦਰ ਸਿੰਘ, ਪੰਚਾਇਤ ਹਾਂਜੀ ਹਾਂਜੀ।
ਮੈਂਬਰ। ਜੋ ਭਾਜੀ ਕਹਿ ਰਹੇ ਨੇ, ਵਾਕਈ ਅਮੀਰ ਗਰੀਬ ਦਾ ਵਿਤਕਰਾ ਹੋ ਰਿਹਾ ਇੱਥੇ?
ਹੋ ਰਿਹਾ, ਹੋ ਰਿਹਾ ਜੀ, ਹੋ ਰਿਹਾ ਜੀ, ਬਿਲਕੁਲ ਸੱਚ ਕਹਿ ਰਹੇ ਨੇ ਜੀ।
ਬਿਲਕੁਲ ਸੱਚਾਈ ਹੈ ਜੀ।
ਬਿਲਕੁਲ ਸੱਚਾਈ ਹੈ ਜੀ ਭਾਜੀ।
ਇਹ ਹਨ ਪਿੰਡ ਮੰਦਰਾ ਦੇ ਲੋਕ ਜਿਹੜੇ ਕਹਿ ਰਹੇ ਹਨ ਕਿ ਇੱਥੇ ਸਾਡੇ ਅਮੀਰਾਂ ਤੇ ਗਰੀਬਾਂ ਦੇ ਵਿੱਚ ਇੱਕ ਫਰਕ ਪਾਇਆ ਜਾ ਰਿਹਾ ਹੈ, ਕਿਉਂਕਿ ਜਿੰਨੇ ਵੀ ਲੋਕ ਜ਼ਿਆਦਾ ਆਉਂਦੇ ਹਨ ਉਹ ਅਮੀਰ ਲੋਕਾਂ ਦੇ ਘਰ ਜਾਂ ਤਗੜੇ ਲੋਕਾਂ ਦੇ ਘਰਾਂ ਦੇ ਵਿੱਚ ਖਲੋ ਕੇ, ਉੱਥੇ ਬੈਠ ਕੇ ਉੱਥੇ ਹੀ ਲੋਕਾਂ ਨੂੰ ਰਾਸ਼ਨ ਜਾਂ ਹੋਰ ਸਮਾਨ ਵੰਡਣ ਵਾਸਤੇ ਦੇ ਜਾਂਦੇ ਹਨ ਤੇ ਸਾਡੇ ਅੱਗੇ ਨਹੀਂ ਪਹੁੰਚਦਾ।
ਜੇ ਚਾਰ ਵਾਲੀਆਂ ਟਰਾਲੀਆਂ ਆਉਂਦੀਆਂ, ਉਹ ਵੀ ਸਾਨੂੰ ਇੱਕ ਇੱਕ ਉਹ ਵੀ ਤਰਲੇ ਮਾਰ ਕੇ ਇੱਕ ਇੱਕ ਗੱਠਾ ਮਿਲਦਾ, ਨਹੀਂ ਤਾਂ ਨਹੀਂ ਮਿਲਦਾ। ਉਹ ਵੀ ਪੰਜ ਪੰਜ ਛੇ ਛੇ ਗੱਠੇ ਇਕੱਲਾ ਇੱਕ ਘਰ ਲਵਾਉਣ ਡਿਆ ਜੀ।
ਤੁਸੀਂ
ਸਾਨੂੰ ਕੋਈ ਇੱਦਾਂ ਇਹ ਸਾਨੂੰ ਧੱਕੇਸ਼ਾਹੀ ਹੋਣ ਡਈ।
ਤੋਂ ਵੀ ਬੈਠੇ ਹੁਣ।
ਕੋਈ ਸ਼ਿਕਾਇਤ ਜਾਂ ਕਿਸੇ ਵੱਡੇ ਅਫਸਰ ਨੂੰ ਜਾਂ ਡੀਸੀ ਸਾਹਿਬ ਨੂੰ ਜਾਂ ਆਪਣੇ ਐਮਐਲਏ ਸਾਹਿਬ ਨਾਲ ਤੁਸੀਂ ਕਦੀ ਗੱਲ ਕੀਤੀ ਕੋਈ?
ਉਹ ਮੁੜ ਕੇ ਆਖੀਦਾ ਯਾਰ ਸਾਨੂੰ ਨਹੀਂ ਜੀ ਕੀਤੀਆਂ ਕੋਈ।
ਸਾਡੀ ਸਾਰ ਹੀ ਨਹੀਂ ਲਈ ਜੀ ਕਿਸੇ ਨੇ ਆਣ ਕੇ, ਕਿਸੇ ਡੀਸੀ ਨੇ, ਕਿਸੇ ਐਸਪੀ ਨੇ, ਕਿਸੇ ਨੇ।
ਜਿਹੜੇ ਸਰਪੰਚ ਨੂੰ ਅਸੀਂ ਬਣਾ ਲੈਂਦੇ ਆ, ਉਹ ਮੁੜ ਕੇ ਸਾਡੀ ਬਾਤ ਹੀ ਨਹੀਂ ਪੁੱਛਦਾ। ਪਹਿਲਾਂ ਤਰਲੇ ਕੱਢਦਾ ਆਣ ਕੇ, ਐਰਕਾ ਸਾਨੂੰ ਮੌਕਾ ਦੇ ਦਿਓ ਜੀ, ਮੁੜ ਕੇ ਨਹੀਂ ਆਣ ਕੇ ਬਾਤ ਪੁੱਛਦਾ ਸਾਡੀ ਕੋਈ ਵੀ ਆਣ ਕੇ।